ਹੁਣ ਇੱਕ ਨਾ ਪੰਜਾਬੀ ਦੀ ਕਹਾਵਤ ਆ, ਪੰਜਾਬੀ ਦੀ ਕਹਾਵਤ ਆ ਵੀ ਮਸਲਾ ਸਹੇ ਦਾ ਨਹੀਂ ਆ, ਮਸਲਾ ਪਏ ਦਾ ਵਾ। ਤੁਹਾਨੂੰ ਪਤਾ ਹੋਵੇ ਪਿਛਲੇ ਦਿਨੀ ਇੱਕ ਮੁੱਦਾ ਛਿੜਿਆ ਸੀ। ਮੁੱਦਾ ਇਹ ਛਿੜਿਆ ਸੀ ਵੀ ਕਲਗੀ ਤੋੜੇ ਨੂੰ ਲੈ ਕੇ ਮੁੱਦਾ ਛਿੜਿਆ ਵੀ ਕਲਗੀ ਤੋੜਾ ਕਈਆਂ ਨੇ ਵਿਚਾਰ ਇਹ ਦਿੱਤੇ ਵੀ ਭਾਈ ਜੀਵਨ ਸਿੰਘ ਨੂੰ ਮਿਲਿਆ, ਭਾਈ ਜੈਤਾ ਜੀ ਨੂੰ ਮਿਲਿਆ। ਕਈਆਂ ਨੇ ਵਿਚਾਰ ਆਪਣੇ ਇਹ ਦਿੱਤੇ ਵੀ ਕਲਗੀ ਤੋੜਾ ਜੋ ਵਾ ਭਾਈ ਸੰਗਤ ਸਿੰਘ ਨੂੰ ਮਿਲਿਆ। ਹੁਣ ਇਸ ਗੱਲ ਨੂੰ ਲੈ ਕੇ ਰੌਲਾ ਪਾਇਆ ਜਾ ਰਿਹਾ ਹੈ। ਮੁੱਦਾ ਅੱਜ ਵੀ ਚੱਲ ਰਿਹਾ ਵਾ, ਇਹ ਨਾ ਸਮਝੇ ਕੋਈ ਵੀ ਮੁੱਦਾ ਠੰਡਾ ਹੋ ਗਿਆ ਵਾ, ਕਿਉਂਕਿ ਵੰਨ ਸਵੰਨੇ ਬਿਆਨ, ਭੜਕਾਊ ਬਿਆਨ ਮਾਫ ਕਰਨ ਅੱਜ ਵੀ ਦਿੱਤੇ ਜਾ ਰਹੇ ਆ। ਇੱਕ ਸਿੰਘ ਦਾ ਮੈਂ ਪਿੱਛੇ ਜੇ ਬਿਆਨ ਸੁਣਿਆ, ਆਂਦੇ ਵੀ ਜਿਹੜਾ ਭਾਈ ਸੰਗਤ ਸਿੰਘ ਨੂੰ ਲੈ ਕੇ ਜਾਂ ਭਾਈ ਜੀਵਨ ਸਿੰਘ ਨੂੰ ਲੈ ਕੇ ਜਿਹੜਾ ਵੀ ਕੋਈ ਬੰਦਾ ਗਲਤ ਟਿੱਪਣੀਆਂ ਕਰੂਗਾ, ਆਂਦੇ ਉਹਨੂੰ ਅਸੀਂ ਨਗਨ ਕਰਾਂਗੇ। ਕਹਿਣ ਤੋਂ ਭਾਵ ਵੀ ਜਿਹੜਾ ਬੰਦਾ ਜਾਤੀਵਾਦ ਨੂੰ ਪ੍ਰਮੋਟ ਕਰੂਗਾ ਉਹ ਤਾਂ ਚੰਗਾ, ਜਿਹੜਾ ਜਾਤੀਵਾਦ ਨੂੰ ਖਤਮ ਖਤਮ ਕਰਨ ਦੀ, ਮਿਟਾਉਣ ਦੀ ਗੱਲ ਕਰੂਗਾ, ਉਹਨੂੰ ਅਸੀਂ ਨਗਨ ਕਰਾਂਗੇ। ਇਹ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਸਿੱਧੀ ਸਿੱਧਾ ਚੈਲੰਜ ਮਹਾਰਾਜ ਦੀ ਬਾਣੀ ਨੂੰ ਕੀਤਾ ਜਾ ਰਿਹਾ ਵਾ ਵੀ ਬਾਣੀ ਤਾਂ ਜਾਤਾਂ ਪਾਤਾਂ ਚੋਂ ਕੱਢ ਕੇ ਗਈ। ਹੁਣ ਇੱਕ ਸਿੰਘ ਨੇ ਪਿੱਛੇ ਜੇ ਬਿਆਨ ਦੇ ਦਿੱਤਾ, ਆਂਦਾ ਭਾਈ ਸੰਗਤ ਸਿੰਘ ਹੋਇਆ ਹੀ ਨਹੀਂਗਾ, ਕੱਲਾ ਭਾਈ ਜੀਵਨ ਸਿੰਘ ਹੀ ਹੋਇਆ ਵਾ। ਮੈਂ ਬੇਨਤੀ ਕਰਾਂ, ਭਾਈ ਜੀਵਨ ਸਿੰਘ ਦਾ ਕੋਈ ਇੱਥੇ ਅਪਮਾਨ ਨਹੀਂ ਕਰ ਰਿਹਾ, ਭਾਈ ਜੀਵਨ ਸਿੰਘ ਦੀ ਦੇਣ ਬੜੀ ਵੱਡੀ। ਜਦੋਂ ਨੌਵੇਂ ਪਾਤਸ਼ਾਹ ਨੇ ਕਿਸੇ ਦਾ ਧਰਮ ਬਚਾਉਣ ਦੀ ਖਾਤਰ ਜਦੋਂ ਆਪਣਾ ਸੀਸ ਦਿੱਤਾ ਸੀ ਤੇ ਔਰੰਗਜ਼ੇਬ ਨੇ ਬਿਆਨ ਕਰਤਾ ਸੀ, ਔਰੰਗਜ਼ੇਬ ਨੇ ਇਹ ਗੱਲ ਕਹੀ ਸੀ ਵੀ ਜਿਹੜਾ ਨੌਵੇਂ ਪਾਤਸ਼ਾਹ ਦਾ ਧੜ ਜਾਂ ਸੀਸ ਚੁੱਕ ਕੇ ਲੈ ਕੇ ਗਿਆ, ਉਹਨੂੰ ਬਿਨਾਂ ਸੋਚੇ ਸਮਝੇ ਸਜ਼ਾਏ ਮੌਤ, ਕੋਈ ਉਹਦੀ ਗੱਲ ਨਹੀਂ ਸੁਣੀ ਜਾਊਗੀ, ਸਜ਼ਾਏ ਮੌਤ। ਧੜ ਚੁੱਕ ਕੇ ਲੈ ਕੇ ਗਏ, ਧੜ ਖੜ ਕੇ ਆਪਣੇ ਘਰ ਦੇ ਵਿੱਚ ਸੰਸਕਾਰ ਕਰਨ ਦੀ ਸੇਵਾ ਕੀਤੀ ਭਾਈ ਲੱਖੀ ਸ਼ਾਹ ਵਣਜਾਰਾ ਨੇ। ਖਤਰੇ ਨੂੰ ਮੋਲ ਲੈ ਕੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਨੌਵੇਂ ਪਾਤਸ਼ਾਹ ਦਾ ਸੀਸ ਆਪਣੀ ਛਾਤੀ ਦੇ ਨਾਲ ਲਾ ਕੇ ਅਨੰਦਪੁਰ ਸਾਹਿਬ ਲਿਆਂਦਾ। ਤੇ ਨੌਵੇਂ ਪਾਤਸ਼ਾਹ ਦਾ ਸੀਸ ਜਦੋਂ ਅਨੰਦਪੁਰ ਸਾਹਿਬ ਗਿਆ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਛੋਟੀ ਉਮਰ ਦੇ ਵਿੱਚ ਛਾਤੀ ਦੇ ਨਾਲ ਭਾਈ ਜੀਵਨ ਸਿੰਘ ਨੂੰ, ਭਾਈ ਜੈਤਾ ਜੀ ਨੂੰ ਲਾ ਕੇ ਕਹਿੰਦੇ ਆ, ਰੰਗਰੇਟਾ ਗੁਰੂ ਕਾ ਬੇਟਾ। ਜਿਹੜੀ ਭਾਈ ਜੀਵਨ ਸਿੰਘ ਨੇ ਸੇਵਾ ਕੀਤੀ ਆ, ਉਹ ਸੇਵਾ ਬੜੀ ਵੱਡੀ ਆ, ਉਹ ਸੇਵਾ ਲਈ ਕੋਈ ਦੇਣ ਨਹੀਂ ਦੇ ਸਕਦਾ। ਹੁਣ ਮੈਂ ਗੱਲ ਸ਼ੁਰੂ ਦੇ ਵਿੱਚ ਕੀਤੀ ਸੀ ਵੀ ਮਸਲਾ ਸਹੇ ਦਾ ਨਹੀਂ, ਮਸਲਾ ਪਏ ਦਾ ਵਾ। ਉਹ ਗੱਲ ਕਿਉਂ ਕੀਤੀ? ਮਸਲਾ ਭਾਈ ਜੀਵਨ ਸਿੰਘ ਦਾ ਨਹੀਂ ਹੈ, ਮਾਫ ਕਰਨਾ, ਮਸਲਾ ਜਾਤੀਵਾਦ ਦਾ ਵਾ। ਕਿਉਂ? ਕਿਉਂਕਿ ਜੇ ਕਹਿਤਾ ਵੀ ਕਲਗੀ ਤੋੜਾ ਭਾਈ ਸੰਗਤ ਸਿੰਘ ਨੂੰ ਮਿਲਿਆ ਜਾਂ ਕਿਸੇ ਹੋਰ ਨੂੰ ਮਿਲਿਆ, ਉੱਥੇ ਪਤਾ ਵਾ ਵੀ ਜਾਤੀਵਾਦ ਪ੍ਰਮੋਟ ਨਹੀਂ ਹੋਣਾ। ਪਤਾ ਵਾ ਜੇ ਕਿਹਾ ਵੀ ਕਲਗੀ ਤੋੜਾ ਭਾਈ ਜੀਵਨ ਸਿੰਘ ਨੂੰ ਮਿਲਿਆ ਵਾ, ਉੱਥੇ ਜਾਤੀਵਾਦ ਪ੍ਰਮੋਟ ਹੋਣਾ।
ਮੈਂ ਬੇਨਤੀ ਕਰਾਂ, ਦੋਨੇ ਸ਼ਖਸੀਅਤਾਂ ਸਤਿਕਾਰਯੋਗ ਆ, ਚਾਹੇ ਉਹ ਭਾਈ ਜੀਵਨ ਸਿੰਘ ਆ ਤੇ ਚਾਹੇ ਉਹ ਭਾਈ ਸੰਗਤ ਸਿੰਘ ਆ। ਅਸੀਂ ਲੱਗਦਾ ਨਹੀਂ ਆ ਵੀ ਜਾਤੀਵਾਦ ਦੇ ਹਿਸਾਬ ਨਾਲ ਅੱਜ ਸ਼ਹੀਦ ਵੀ ਵੰਡ ਲਏ, ਜਾਤੀਵਾਦ ਦੇ ਹਿਸਾਬ ਦੇ ਨਾਲ ਅਸੀਂ ਗੁਰੂ ਵੀ ਵੰਡ ਲਏ, ਜਾਤੀਵਾਦ ਦੇ ਹਿਸਾਬ ਦੇ ਨਾਲ ਅਸੀਂ ਪੈਂਤੀ ਮਹਾਂਪੁਰਖ ਵੀ ਵੰਡ ਲਏ, ਲੱਗਦਾ ਨਹੀਂ? ਇੱਕ ਬੰਦੇ ਲਾਗੇ ਗੁਰੂ ਦੀ ਹਜ਼ੂਰੀ ਦੇ ਵਿੱਚ ਖਲੋ ਕੇ ਇੱਕ ਸਿੰਘ ਜਾਤੀਵਾਦ ਨੂੰ ਪ੍ਰਮੋਟ ਕਰ ਰਿਹਾ ਤੇ ਕੀ ਕਹਿ ਰਿਹਾ ਵਾ ਵੀ ਜਿਹੜਾ ਐਦਾਂ ਦੇ ਵਿਵਾਦ ਖੜੇ ਕਰੂਗਾ ਉਹਨੂੰ ਅਸੀਂ ਨਗਨ ਕਰਾਂਗੇ। ਤੇ ਲਾਗੇ ਪ੍ਰਕਾਸ਼ਮਾਨ ਆ ਪੈਂਤੀ ਮਹਾਂਪੁਰਖਾਂ ਦੀ ਬਾਣੀ, ਲਾਗੇ ਪ੍ਰਕਾਸ਼ਮਾਨ ਆ ਦਸਾਂ ਗੁਰੂਆਂ ਦੀ ਜੋਤ। ਮੈਂ ਤੇ ਬੇਨਤੀ ਕਰਾਂ, ਕਲਗੀਆਂ ਵਾਲਾ ਆਪਦੇ ਚਾਰ ਪੁੱਤ ਵਾਰ ਕੇ ਨਹੀਂ ਉਹਦੇ ਕਲਗੀਆਂ ਵਾਲੇ ਦੇ ਅੱਖਾਂ ਦੇ ਵਿੱਚੋਂ ਪਾਣੀ ਦੀ ਇੱਕ ਬੂੰਦ ਡਿੱਗੀ। ਤੇ ਜਦੋਂ ਅੱਜ ਦੇ ਸਿੱਖ ਗੁਰੂਆਂ ਨੂੰ ਜਾਤੀਵਾਦ ਦੇ ਵਿੱਚ ਵੰਡ ਕੇ, ਸ਼ਹੀਦਾਂ ਨੂੰ ਜਾਤੀਵਾਦ ਦੇ ਵਿੱਚ ਵੰਡ ਕੇ, ਜਾਂ ਭਗਤ ਸਾਹਿਬਾਨਾਂ ਨੂੰ, ਭੱਟ ਸਾਹਿਬਾਨਾਂ ਨੂੰ ਜਾਤੀਵਾਦ ਦੇ ਵਿੱਚ ਵੰਡ ਕੇ ਜਦੋਂ ਲੜਦੇ ਆ, ਜਦੋਂ ਆਪਣੇ ਆਪਣਿਆਂ ਦੇ ਸਿਰ ਪਾੜਦੇ ਆ, ਅੱਜ ਉਹ ਕਲਗੀਆਂ ਵਾਲੇ ਜ਼ਰੂਰ ਰੋਂਦੇ ਹੋਣਗੇ, ਸੱਚ ਜਾਣਿਓ। ਕਲਗੀਆਂ ਵਾਲੇ ਦੇ ਦੋ ਪੁੱਤ ਉਹਨਾਂ ਦੀ ਅੱਖਾਂ ਦੇ ਸਾਹਮਣੇ ਸ਼ਹੀਦ ਹੋ ਗਏ, ਉਹ ਕਲਗੀਆਂ ਵਾਲਾ ਉਦੋਂ ਨਹੀਂ ਰੋਇਆ। ਇੱਕ ਪੁੱਤਰ ਸ਼ਹੀਦ ਬਾਬਾ ਅਜੀਤ ਸਿੰਘ ਹੋਏ, ਬਾਬਾ ਜੁਝਾਰ ਸਿੰਘ ਨੂੰ ਥਾਪੜਾ ਦੇ ਕੇ ਜਾਂਦੇ ਆ। ਜਦੋਂ ਬਾਬਾ ਜੁਝਾਰ ਸਿੰਘ ਆਏ ਵੀ ਪਿਤਾ ਜੀ ਮੈਨੂੰ ਵੀ ਤੋਰੋ, ਤੇ ਕਲਗੀਆਂ ਵਾਲੇ ਪਾਤਸ਼ਾਹ ਨੇ ਉਸ ਸਮੇਂ ਕਿਹਾ, ਪੁੱਤਰਾ ਜੇ ਮੈਂ ਤੈਨੂੰ ਆਵਾਜ਼ ਮਾਰ ਕੇ ਬੁਲਾਉਂਦਾ ਗੱਲ ਹੋਰ ਸੀ, ਤੂੰ ਆਪ ਚੱਲ ਕੇ ਮੇਰੇ ਕੋਲ ਆਇਆ ਵਾ, ਸ਼ਸਤਰ ਲੈ ਜਾ ਕੇ ਚਬਾ ਦੇ ਦੁਸ਼ਮਣਾਂ ਨੂੰ ਲੋਹੇ ਦੇ ਚਣੇ। ਦੋ ਪੁੱਤ ਗੁਰੂ ਦੇ ਸਾਹਮਣੇ ਉਹਨਾਂ ਦੇ ਅੱਖਾਂ ਸਾਹਮਣੇ ਸ਼ਹੀਦ ਹੋਏ, ਪਾਤਸ਼ਾਹ ਤਾਂ ਵੀ ਨਹੀਂ ਰੋਏ। ਕਿੱਡਾ ਜਿਗਰਾ ਸੀ ਉਹਨਾਂ ਦਾ। ਗੁਰੂ ਨੂੰ ਪਤਾ ਲੱਗਾ ਮੇਰੇ ਵੱਡੇ ਪੁੱਤ ਨੇ ਮੇਰੇ ਅੱਖਾਂ ਸਾਹਮਣੇ ਸ਼ਹੀਦ ਹੋ ਗਏ ਤੇ ਮੇਰੇ ਛੋਟੇ ਪੁੱਤ ਸੂਬੇ ਸਰਹੰਦ ਨੇ ਦੀਵਾਰਾਂ ਦੇ ਵਿੱਚ ਚਿਣ ਕੇ ਉਹਨਾਂ ਦੀਆਂ ਸਾਹ ਰਗਾਂ ਵੱਢ ਕੇ ਸ਼ਹੀਦ ਕਰ ਦਿੱਤੇ ਤੇ ਜੰਗਲਾਂ ਦੇ ਵਿੱਚ ਸੁੱਟਤੇ ਵੀ ਕਾਂ ਜਾਨਵਰ, ਕੋਈ ਜੰਗਲੀ ਜਾਨਵਰ ਇਹਨਾਂ ਨੂੰ ਖਾ ਲੈਣਗੇ। ਉਹ ਕਲਗੀਆਂ ਵਾਲੇ ਪਾਤਸ਼ਾਹ ਉਦੋਂ ਵੀ ਨਹੀਂ ਰੋਏ। ਉਹ ਆਂਦੇ ਇਨ ਪੁੱਤਰਨ ਕੇ ਅਸੀਸ ਪਰਿਵਾਰ ਦੀ ਸੁਤ ਚਾਰ, ਚਾਰ ਮੋਏ ਤੋਂ ਕਿਆ ਵਾ ਜੀਵਤ ਕੀ ਹਜ਼ਾਰ। ਤੇ ਪੁੱਤ ਕੌਣ? ਅਹੀਂ। ਅਹੀਂ ਕਿਹੜੇ? ਜਿਹੜੇ ਜਾਤੀਵਾਦ ਦੇ ਹਿਸਾਬ ਨਾਲ ਗੁਰੂ ਵੰਡ ਕੇ ਬਹਿ ਗਏ। ਅਹੀਂ ਕਿਹੜੇ? ਮਾਫ ਕਰਨਾ, ਜਿਹੜੇ ਜਾਤੀਵਾਦ ਦੇ ਹਿਸਾਬ ਦੇ ਨਾਲ ਬਾਣੀ ਭਗਤਾਂ ਦੀ ਵੰਡ ਕੇ ਬਹਿ ਗਏ। ਅਹੀਂ ਕਿਹੜੇ? ਜਿਹੜੇ ਜਾਤੀਵਾਦ ਦੇ ਹਿਸਾਬ ਦੇ ਨਾਲ ਸ਼ਹੀਦ ਵੰਡ ਕੇ ਬਹਿ ਗਏ। ਤਾਂ ਮੈਂ ਤੇ ਬੇਨਤੀ ਕਰਾਂ, ਉਹ ਗੁਰੂ ਉਦੋਂ ਨਹੀਂ ਰੋਏ, ਉਦੋਂ ਗੁਰੂ ਪੂਰੀ ਆਪਣੀ ਗੁਰੂ ਅਣਖ ਦੇ ਵਿੱਚ ਹੀਗੇ। ਉਹ ਆਂਦੇ ਕੋਈ ਨਹੀਂ ਜੀ ਚਾਰ ਵਾਰ ਤੇ ਮੈਂ ਤੇ ਜਿਹੜੇ ਬਾਕੀ ਹਜ਼ਾਰਾਂ ਬੈਠੇ ਆ ਇਹ ਵੀ ਤੇ ਮੇਰੇ ਪੁੱਤ ਹੀ ਆ।
ਉਹ ਪੁੱਤ ਕਿਹਨਾਂ ਨੂੰ ਕਿਹਾ? ਸਾਨੂੰ। ਤੇ ਅੱਜ ਅਸੀਂ ਜਾਤੀਵਾਦ ਦੇ ਹਿਸਾਬ ਨਾਲ ਲੜੀ ਗਏ। ਤੇ ਮਹਾਰਾਜ ਜੇ ਜਾਤੀਵਾਦ ਦੇ ਵਿੱਚ ਹੀ ਸਾਨੂੰ ਵੰਡਣਾ ਹੁੰਦਾ ਤੇ ਸਿੱਖੋ ਮੈਂ ਸਵਾਲ ਕਰਾਂ, ਜਦੋਂ ਪਹਾੜੀ ਰਾਜੇ ਗੁਰੂ ਸਾਹਿਬ ਦੇ ਕੋਲ ਆਏ ਆ, ਇਤਿਹਾਸ ਦੇ ਵਿੱਚੋਂ ਗੱਲ ਕਰ ਰਿਹਾ ਇਹ ਵੀ ਮੈਂ, ਪਹਾੜੀ ਰਾਜੇ ਮਹਾਰਾਜ ਦੇ ਕੋਲ ਆਏ ਆ। ਪਹਾੜੀ ਰਾਜੇ ਆ ਕੇ ਮਹਾਰਾਜ ਨੂੰ ਕਹਿੰਦੇ ਆ, ਸਾਨੂੰ ਵੀ ਅੰਮ੍ਰਿਤ ਦੀ ਦਾਤ ਦੇ ਦਿਓ, ਅਸੀਂ ਵੀ ਅੰਮ੍ਰਿਤ ਛਕ ਕੇ ਖੰਡੇ ਦੀ ਪੌਲ ਲੈ ਕੇ ਸਿੱਖੀ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ, ਸਿੱਖ ਬਣਨਾ ਚਾਹੁੰਦੇ ਆ। ਤੇ ਕਲਗੀਆਂ ਵਾਲੇ ਪਾਤਸ਼ਾਹ ਆਂਦੇ, ਆਓ ਬੈਠੋ, ਛਕੋ ਅੰਮ੍ਰਿਤ ਛਕੋ। ਤੇ ਗਾੜੀਆਂ ਉਸ ਹੀ ਜਾਤੀਵਾਦ ਨੂੰ ਪ੍ਰਮੋਟ ਕਰਨ ਵਾਲੇ, ਜਾਤੀਵਾਦ ਦੇ ਵਿੱਚ ਗਲਤਾਨ ਹੋਏ ਉਹ ਪਹਾੜੀ ਰਾਜੇ, ਉਹ ਕਹਿੰਦੇ ਆ ਪਾਤਸ਼ਾਹ ਇਹਨਾਂ ਨਾਲ, ਉਹ ਛੋਟੀ ਜਾਤ ਦੇ, ਉਹ ਇਹਨਾਂ ਦੇ ਛੋਟੀ ਜਾਤਾਂ ਦੇ ਮੂੰਹ ਨੂੰ ਲੱਗਾ ਬਾਟਾ, ਅਸੀਂ ਉੱਚੀ ਜਾਤ ਦੇ, ਅਸੀਂ ਆਪਣੇ ਮੂੰਹ ਨੂੰ ਨਹੀਂ ਲਾਉਣਾ, ਸਾਡਾ ਵੱਖਰਾ ਬਾਟਾ ਤਿਆਰ ਕਰੋ। ਤੇ ਪਾਤਸ਼ਾਹ ਨੇ ਉਸ ਸਮੇਂ ਬਚਨ ਕੀਤਾ, ਉਹ ਆਂਦੇ ਭਾਈ ਇਦਾਂ ਨਹੀਂ ਹੋ ਸਕਦਾ, ਤੁਹਾਨੂੰ ਜਾਤੀਵਾਦ ਦੇ ਵਿੱਚੋਂ ਕੱਢਣ ਲਈ ਹੀ ਇਹ ਖੰਡੇ ਦੀ ਪੌਲ ਤਿਆਰ ਕੀਤੀ ਆ। ਉਹ ਆਂਦੇ ਇਦਾਂ ਨਹੀਂ ਹੋ ਸਕਦਾ ਵੀ ਖੰਡੇ ਦੀ ਪੌਲ ਹੀ ਜਾਤੀਵਾਦ ਦੇ ਹਿਸਾਬ ਨਾਲ ਵੰਡ ਦਈਏ। ਤਾਂ ਲੱਗਦਾ ਨਹੀਂ ਵੀ ਜਿਹੜੇ ਗੁਰੂ ਦੀ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਜਦੋਂ ਬਾਹਮਣ ਨੂੰ ਇੱਕ ਸਮੇਂ ਦਾ ਦਰਜਾ ਉੱਚਾ ਦਿੱਤਾ ਜਾਂਦਾ ਸੀ ਤਾਂ ਸ਼ੂਦਰ ਨੂੰ ਨੀਵਾਂ ਸਮਝਿਆ ਜਾਂਦਾ ਸੀ, ਤੇ ਮਹਾਰਾਜ ਨੇ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌਹ ਵਰਨਾਂ ਕੋ ਸਾਂਝਾ, ਸਾਰਿਆਂ ਨੂੰ ਬਰਾਬਰ ਕੀਤਾ। ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰਹਾਈ, ਹਿੰਦੂ ਤੁਰਕ ਕੋ ਰਾਵਸੀ ਇਮਾਮ ਸਾਫੀ ਮਾਨਸ ਕੀ ਜਾਤ ਸਭ ਏਕੇ ਪਹਿਚਾਣ। ਬੁੱਧ ਲੱਗਦਾ ਨਹੀਂ ਵੀ ਅੱਜ ਅਸੀਂ ਜਾਤੀਵਾਦ ਦੇ ਹਿਸਾਬ ਨਾਲ ਗੁਰੂ ਵੰਡ ਲਏ, ਜਾਤੀਵਾਦ ਦੇ ਹਿਸਾਬ ਨਾਲ ਸ਼ਹੀਦ ਵੰਡ ਲਏ। ਤੇ ਅੱਜ ਦੇ ਉਹ ਗੁਰੂ ਪੱਕਾ ਅੱਖਾਂ ਦੇ ਵਿੱਚੋਂ ਮੋਤੀ ਡਿੱਗਦੇ ਹੋਣੇ ਆ, ਇਹਨਾਂ ਬਦਲੇ ਚਾਰ ਵਾਰੇ ਹੀ। ਜੇ ਜਾਤੀਵਾਦ ਦੇ ਵਿੱਚ ਹੀ ਪਾਤਸ਼ਾਹ ਨੇ ਸਾਨੂੰ ਵੰਡਣਾ ਹੁੰਦਾ ਤੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਨਾਨਕ ਸਾਹਿਬ ਨੂੰ ਕਿੰਨੀਆਂ ਮੁਸ਼ਕਲਾਂ ਆਈਆਂ, ਕਿੰਨੀਆਂ ਬਿਪਤਾਵਾਂ ਪਈਆਂ, ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਬਿਪਤਾਵਾਂ ਦਾ ਸਾਹਮਣਾ ਕੀਤਾ। ਤੇ ਲੱਗਦਾ ਨਹੀਂ ਵੀ ਜੇ ਜਾਤੀਵਾਦ ਦੇ ਵਿੱਚੋਂ ਵੰਡਣਾ ਹੀ ਹੁੰਦਾ ਤੇ ਮਹਾਰਾਜ ਕਹਿੰਦੇ ਕੋਈ ਨਹੀਂ, ਜੋ ਹੁੰਦਾ ਹੁੰਦੇ ਉਹ। ਜਾਤੀਵਾਦ ਨੂੰ ਲੈ ਕੇ ਬਾਹਮਣਾਂ ਨੇ ਸ਼ਿਕਾਇਤ ਕੀਤੀ ਅਕਬਰ ਦੇ ਦਰਬਾਰ ਦੇ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੀ। ਤੇ ਜੇ ਮਹਾਰਾਜ ਨੇ ਸਾਨੂੰ ਜਾਤੀਵਾਦ ਦੇ ਵਿੱਚ ਵੰਡਣਾ ਹੀ ਹੁੰਦਾ ਤੇ ਮਹਾਰਾਜ ਸਾਨੂੰ ਜਾਤੀਵਾਦ ਦੇ ਵਿੱਚ ਵੰਡ ਦਿੰਦੇ। ਅੱਜ ਵੀ ਤੇ ਅਸੀਂ ਜਾਤੀਵਾਦ ਦੇ ਵਿੱਚ ਵੰਡ ਹੀ ਗਏ ਆ। ਰਵਿਦਾਸੀਏ ਕਹਿ ਰਹੇ ਆ, ਆਂਦੇ ਤੁਸੀਂ ਭਗਤ ਨਹੀਂ ਕਹਿਣਾ, ਤੁਸੀਂ ਗੁਰੂ ਕਹਿਣਾ ਵਾ। ਮੈਂ ਬੇਨਤੀ ਕਰਾਂ, ਜਦੋਂ ਨਤਮਸਤਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਹੋਈਦਾ ਵਾ, ਉਦੋਂ ਭਗਤਾਂ ਨੂੰ ਸਤਿਕਾਰ ਵੀ ਓਨਾ ਮਿਲਦਾ, ਸਿੱਖਾਂ ਨੂੰ ਸਤਿਕਾਰ ਵੀ ਓਨਾ ਮਿਲਦਾ। ਉਦੋਂ ਗੁਰੂ ਸਾਹਿਬਾਨਾਂ ਦੀ ਬਾਣੀ ਨੂੰ ਸਤਿਕਾਰ ਇਹ ਸਾਰਿਆਂ ਦੀ ਆ, ਇਹ ਇਕੱਲੇ ਰਵਿਦਾਸੀਆਂ ਦੀ ਬਾਣੀ ਨਹੀਂ, ਇਹ ਇਕੱਲੇ ਜੱਟਾਂ ਦੀ ਬਾਣੀ ਨਹੀਂ, ਇਹ ਇਕੱਲੇ ਮਜਬੀ ਸਿੱਖਾਂ ਦੀ ਬਾਣੀ ਨਹੀਂ, ਇਹ ਸਾਰੇ ਸਿੱਖਾਂ ਦੀ ਬਾਣੀ ਹੈ, ਸਾਰਿਆਂ ਦੀ ਬਾਣੀ ਹੈ। ਹਰ ਕੋਈ ਬਾਣੀ ਨੂੰ ਪੜ੍ਹੇ। ਪਰ ਜਿੱਥੇ ਅਸੀਂ ਉਹ ਬਾਣੀ ਨੂੰ ਲੈ ਕੇ ਜਿਹੜੇ ਭਗਤ ਸਾਹਿਬਾਨ ਸਾਨੂੰ ਜਾਤੀਵਾਦ ਦੇ ਵਿੱਚੋਂ ਕੱਢ ਕੇ ਗਏ, ਅਸੀਂ ਉਹ ਭਗਤ ਸਾਹਿਬਾਨ, ਅਸੀਂ ਉਹ ਸ਼ਹੀਦ ਸਿੰਘ ਜਾਤੀਵਾਦ ਦੇ ਹਿਸਾਬ ਨਾਲ ਵੰਡ ਲਏ। ਕਿੱਥੋਂ ਸਿੱਖ ਤੁਰਿਆ ਤੇ ਕਿੱਥੇ ਆਣ ਡਿੱਗਾ।
ਤੇ ਵਾਦ ਵਿਵਾਦ ਖੜੇ ਕੌਣ ਕਰ ਰਿਹਾ ਫਿਰ? ਸਾਡੇ ਆਪਣੇ ਸਿੱਖ ਹੀ ਇੱਕ ਦੂਜੇ ਦੇ ਵੈਰੀ ਬਣ ਗਏ ਜਾਤੀਵਾਦ ਨੂੰ ਪ੍ਰਮੋਟ ਕਰਨ ਦੇ ਮਾਰੇ। ਅੱਛਾ, ਇਹ ਮਸਲਾ ਸਾਰਿਆਂ ਨੂੰ ਦੇਖਿਆ ਵੀ ਭਾਈ ਜੀਵਨ ਸਿੰਘ, ਪਰ ਜਿੱਥੇ ਜਾਤੀਵਾਦ ਦੇ ਵਿੱਚ ਜੇਕਰ ਵੰਡਿਆ ਜਾ ਰਿਹਾ ਵਾ, ਜਿੱਥੇ ਜਾਤੀਵਾਦ ਦੇ ਹਿਸਾਬ ਨਾਲ ਭਾਂਡੇ ਵੰਡੇ ਜਾ ਰਹੇ ਆ, ਜਿੱਥੇ ਜਾਤੀਵਾਦ ਦੇ ਹਿਸਾਬ ਦੇ ਨਾਲ ਗੁਰਦੁਆਰੇ ਵੱਖ ਕੀਤੇ ਜਾ ਰਹੇ ਆ, ਉਹ ਕਿਸੇ ਨੂੰ ਨਹੀਂ ਦੀਦਾ, ਉੱਥੇ ਸਾਰੇ ਚੁੱਪ ਆ। ਭੁੱਚੋ ਵਾਲੇ ਸਾਧ ਨੇ ਪਿਛਲੇ ਦਿਨੀ ਚੌਥੇ ਪੌੜੇ ਦੀ ਗੱਲ ਕੀਤੀ, ਚੌਥੇ ਪੌੜੇ ਦੀ ਗੱਲ ਭੁੱਚੋ ਵਾਲੇ ਸਾਧ ਨੇ ਕੀਤੀ। ਕਿਉਂ? ਜਾਤੀਵਾਦ ਨੂੰ ਪ੍ਰਮੋਟ ਕਾਰਨ, ਜਾਤੀਵਾਦ ਨੂੰ ਪ੍ਰਮੋਟ, ਕੋਈ ਉਹਦੇ ਤੇ ਨਹੀਂ ਬੋਲਿਆ। ਜਾਤੀਵਾਦ ਨੂੰ ਪ੍ਰਮੋਟ ਕੀਤਾ ਜਾ ਰਿਹਾ, ਸਾਰਿਆਂ ਨੇ ਮੂੰਹ 'ਚ ਘੂਣੀਆਂ ਪਾਈਆਂ, ਸਾਰਿਆਂ ਨੂੰ ਮਾਫ ਕਰਨਾ, ਦਹੀਂ ਜੰਮ ਗਏ ਮੂੰਹ 'ਚ। ਬਸ ਇੱਕੇ ਚੀਜ਼ ਨੂੰ ਲੜਿਆ ਜਾ ਰਿਹਾ ਵੀ ਆਪਣੀ ਜਾਤ ਉੱਚੀ ਕਰ ਲਈਏ ਵੀ ਭਾਈ ਜੀਵਨ ਸਿੰਘ ਸਾਡੇ ਆ। ਮੈਂ ਬੇਨਤੀ ਕਰਾਂ, ਮੰਨ ਵੀ ਲਈਏ, ਕਹਿ ਦਈਏ। ਮੈਂ ਮੰਨ ਲਓ ਗੁਰੂ ਦੀ ਹਜ਼ੂਰੀ ਦੇ ਵਿੱਚ ਬਹਿ ਕੇ ਮੈਂ ਕਹਿ ਦਿੰਦਾ ਵਾਂ ਭਾਈ ਜੀਵਨ ਸਿੰਘ ਇਕੱਲੇ ਮਜ਼੍ਹਬੀ ਸਿੱਖਾਂ ਦੇ ਆ। ਮੰਨ ਲਓ, ਪਹਿਲੀ ਗੱਲ ਤੇ ਮਹਾਰਾਜ ਨੇ ਸਾਨੂੰ ਜਾਤੀਵਾਦ ਦੇ ਵਿੱਚੋਂ ਕੱਢਿਆ, ਇੱਕ ਸਮੇਂ ਤੇ ਮੰਨ ਵੀ ਲਈਏ ਵੀ ਭਾਈ ਜੀਵਨ ਸਿੰਘ ਇਕੱਲੇ ਮਜ਼੍ਹਬੀ ਸਿੱਖਾਂ ਦੇ ਆ। ਮੈਂ ਸਵਾਲ ਕਰਾਂ ਕਿ ਜੱਟਾਂ ਦੇ ਨਹੀਂ, ਕਿ ਤਰਖਾਣਾਂ ਦੇ ਨਹੀਂ, ਕਿ ਦੂਜੀਆਂ ਜਾਤਾਂ ਵਾਲਿਆਂ ਦੇ ਨਹੀਂ? ਇੱਥੋਂ ਹੀ ਕਿਤੇ ਨਾ ਕਿਤੇ ਜਾਤੀਵਾਦ ਜਿਹੜਾ ਵਾ ਜਨਮ ਲਿਆ ਵਾ। ਮੈਂ ਤਾਂ ਬੇਨਤੀ ਕਰਦਾ, ਬਗਾਨਿਆਂ ਨੇ ਸਾਨੂੰ ਕੀ ਮਾਰਨਾ, ਅਸੀਂ ਰੌਲਾ ਪਾ ਰਹੇ ਆ, ਹਾਏ R S S R S S ਸਿੱਖਾਂ ਦਾ ਨੁਕਸਾਨ ਕਰ ਗਈ, ਹਾਏ ਸ਼ਿਵ ਸੈਨਾ ਨੁਕਸਾਨ ਕਰ ਗਈ। ਉਹ ਜਿੰਨਾ ਨੁਕਸਾਨ ਅਸੀਂ ਆਪਣਾ ਆਪ ਕਰ ਰਹੇ ਆ, ਮੈਨੂੰ ਨਹੀਂ ਲੱਗਦਾ ਉਹ ਦੂਜਾ ਆਰ ਐਸ ਐਸ ਜਾਂ ਸ਼ਿਵ ਸੈਨਾ ਕਰ ਰਹੀ ਆ। ਅਸੀਂ ਤੇ ਆਪਣਾ ਬੇੜੀਆਂ 'ਚ ਵੱਟੇ, ਅਸੀਂ ਤੇ ਆਪਣੇ ਆਪ ਆ ਰਹੇ ਆ। ਮੈਨੂੰ ਹੁਣ ਕਈ ਕਹਿਣਗੇ, ਜੋ ਮੈਂ ਜਵਾਬ ਦੇ ਦੇਵਾਂ ਵੀ ਜਿਹੜੀ ਇੱਕ ਭੈਣ ਨੇ ਨਾਲ ਲੈ ਦੇਵਾਂ ਬੀਬੀ ਦਲੇਰ ਕੌਰ ਖਾਲਸਾ, ਮੈਨੂੰ ਕੋਈ ਕਹਿਣਗੇ ਵੀ ਤੁਸੀਂ ਉਹਦੇ ਵਿਰੁੱਧ ਵੀ ਬੋਲਿਆ ਸੀ ਤੇ ਉਹਦੇ ਉਹਦੀ ਗੱਲ ਤੇ ਤੁਸੀਂ ਸਟੈਂਡ ਲੈ ਰਹੇ ਜੇ। ਮੈਂ ਬੇਨਤੀ ਕਰਾਂ, ਜਿੱਥੇ ਉਹਦੀਆਂ ਵਿਚਾਰਾਂ ਗਲਤ ਸੀ, ਜਿੱਥੇ ਉਹ ਗਲਤ ਪ੍ਰਮੋਟ ਕਰਨ ਡਈ ਹਥਿਆਰਾਂ ਨੂੰ ਏ ਕੇ ਸੰਤਾਲੀ ਨੂੰ, ਜਾਂ ਜਿੱਥੇ ਉਹ ਧੁੰਦਾ ਜੀ ਹੋਣਾ ਜਾਂ ਹੋਰ ਪ੍ਰਚਾਰਕਾਂ ਨਾਲ ਲੈ ਦੇਵਾਂ ਸਾਰਿਆਂ ਦਾ, ਜਿੱਥੇ ਉਹ ਸੁਣਿਆ ਹੋਣਾ ਤੁਸੀਂ ਇੱਕ ਖੌਤੀ ਦਾ ਬਿਆਨ, ਮੈਂ ਉਸ ਗੱਲ ਨੂੰ ਲੈ ਕੇ ਵਿਰੋਧ ਕੀਤਾ ਵੀ ਜੇ ਬੋਲਣਾ ਵਾ ਸਾਰਿਆਂ ਬਾਰੇ ਬੋਲੋ। ਭੁੱਚੋ ਵਾਲੇ ਨੇ ਗੁਰੂ ਦੀ ਹਜ਼ੂਰੀ ਦੇ ਵਿੱਚ ਗੰਦੇ ਗੀਤ ਗਾਏ, ਉਹਦੇ ਬਾਰੇ ਬੋਲੋ। ਮੈਂ ਤੇ ਉਸ ਚੀਜ਼ ਦਾ ਵਿਰੋਧ ਕੀਤਾ। ਬਾਕੀ ਜਿੱਥੇ ਉਹ ਭੈਣ ਸਾਡੀ ਨੇ ਗੱਲ ਸਹੀ ਕੀਤੀ ਸੀ ਕਲਗੀ ਤੋੜੇ ਦੀ, ਉੱਥੇ ਅਸੀਂ ਵੀ ਸਟੈਂਡ ਲਿਆ ਵੀ ਬਿਲਕੁਲ ਸਹੀ ਗੱਲ ਹੈ। ਕਲਗੀ ਤੋੜਾ ਕਿਉਂ ਭਾਈ ਜੀਵਨ ਸਿੰਘ ਨੂੰ ਨਹੀਂ, ਮਾਫ ਕਰਨਾ, ਭਾਈ ਸੰਗਤ ਸਿੰਘ ਨੂੰ ਕਿਉਂ ਕਲਗੀ ਤੋੜਾ ਦਿੱਤਾ? ਕਿਉਂਕਿ ਮਹਾਂਦਰਾ ਮਿਲਦਾ ਸੀਗਾ। ਹੁਣ ਇਹਦਾ ਮਤਲਬ ਇਹ ਨਹੀਂ ਭਾਈ ਜੀਵਨ ਸਿੰਘ ਛੋਟੇ ਹੋ ਗਏ ਆ, ਭਾਈ ਜੀਵਨ ਸਿੰਘ ਦੀ ਵੀ ਬਹੁਤ ਵੱਡਾ ਕਿਰਦਾਰ ਆ। ਭਾਈ ਜੀਵਨ ਸਿੰਘ ਵੀ ਬਹੁਤ ਮਹਾਨ ਸ਼ਖਸੀਅਤ ਆ। ਪੁੱਛੋ ਕਿਵੇਂ? ਦਿੱਲੀ ਤੋਂ ਸੀਸ ਲਿਆ ਕੇ ਅਨੰਦਪੁਰ ਸਾਹਿਬ ਤੇ ਗੁਰੂ ਨੇ ਦਸਵੇਂ ਪਾਤਸ਼ਾਹ ਨੇ ਸੀਨੇ ਨਾਲ ਲਾ ਕੇ ਕਿਹਾ ਸੀ ਰੰਗਰੇਟਾ ਗੁਰੂ ਕਾ ਬੇਟਾ।
ਭਾਈ ਜੀਵਨ ਸਿੰਘ ਸਾਰਿਆਂ ਦੇ ਆ, ਕੱਲੀ ਇੱਕ ਜਾਤ ਦੇ ਵਿੱਚ ਨਾ ਵੰਡ ਕੇ ਵੀ ਉਹਨਾਂ ਦੇ ਆ। ਭਗਤ ਰਵਿਦਾਸ ਜੀ ਮਹਾਰਾਜ ਸਾਰਿਆਂ ਦੇ ਆ, ਜਾਤੀਵਾਦ ਦੇ ਵਿੱਚ ਨਾ ਵੰਡ ਕੇ ਵੀ ਇਕੱਲੇ ਇੱਕ ਜਾਤ ਦੇ ਆ, ਨਾ ਇੱਕ ਫਿਰਕੇ ਦੇ ਆ, ਨਾ ਸਾਰਿਆਂ ਦੇ ਆ, ਸਾਰੀ ਕੌਮ ਦੇ ਆ, ਸਾਰੇ ਪੰਥ ਦੇ ਆ। ਭਾਈ ਜੀਵਨ ਸਿੰਘ ਸਾਰੀ ਕੌਮ ਦੇ ਆ। ਪਰ ਜੇ ਪ੍ਰਮੋਟ ਇਦਾਂ ਕਰਨਾ ਵੀ ਇਕੱਲੇ ਸਾਡੇ ਹੀ ਆ, ਮੈਂ ਬੇਨਤੀ ਕਰਾਂ ਨਹੀਂ, ਸਿੱਖੋ ਜਾਗਣਾ ਪਊਗਾ ਅੱਜ। ਅੱਜ ਉਹ ਪੈਂਤੀ ਮਹਾਂਪੁਰਖ ਇੱਕ ਬੰਨੇ ਗੁਰੂ ਦੀ ਹਜ਼ੂਰੀ 'ਚ ਖਲੋ ਕੇ ਜਾਤੀਵਾਦ ਨੂੰ ਪ੍ਰਮੋਟ ਕੀਤਾ ਜਾ ਰਿਹਾ ਤੇ ਇੱਕ ਬੰਨੇ ਉਹ ਪੈਂਤੀ ਮਹਾਂਪੁਰਖਾਂ ਦੇ ਅੱਖਾਂ ਦੇ ਵਿੱਚੋਂ ਮਾਫ ਕਰਨਾ ਪਾਣੀ ਡਿੱਗਦਾ ਹੋਊਗਾ ਵੀ ਇਹਨਾਂ ਨੂੰ ਜਾਤੀਵਾਦ 'ਚੋਂ ਕੱਢਦੇ ਰਹੇ, ਇਹਨਾਂ ਨੂੰ ਜਾਤੀਵਾਦ ਦੇ ਵਿੱਚੋਂ ਕੱਢਦੇ ਰਹੇ, ਲਾਗੇ ਖਲੋ ਕੇ ਜਾਤੀਵਾਦ ਦਾ ਪ੍ਰਚਾਰ ਕਰਦੇ। ਉਹ ਦਸ ਗੁਰੂਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਗਿਆਰ੍ਹਵੇਂ ਗੁਰੂ, ਦਸ ਗੁਰੂਆਂ ਨੇ ਢਾਈ ਸੌ ਸਾਲ ਲਾ ਕੇ ਜਾਤੀਵਾਦ ਦੇ ਵਿੱਚੋਂ ਕੱਢਿਆ ਤੇ ਅੱਜ ਉਹ ਦਸ ਗੁਰੂ ਕਹਿੰਦੇ ਹੋਣੇ ਆ ਯਾਰ ਢਾਈ ਸੌ ਸਾਲ ਲਾਏ ਜਾਤੀਵਾਦ ਦੇ ਵਿੱਚੋਂ ਕੱਢਿਆ, ਅੱਜ ਅੱਖਾਂ ਦੇ ਵਿੱਚੋਂ ਨੀਰ ਵਹਿੰਦਾ ਹੋਣਾ ਪਾਤਸ਼ਾਹ ਦੇ। ਖੰਡੇ ਦੇ ਪੌਲ ਵੱਖਰੀ ਕਰ ਦਿੱਤੀ ਜਾਤੀਵਾਦ ਦੇ ਹਿਸਾਬ ਨਾਲ। ਜਾਤੀਵਾਦ ਦੇ ਹਿਸਾਬ ਨਾਲ ਮਾਫ ਕਰਨਾ, ਗੁੱਸਾ ਨਾ ਕਰਿਓ, ਜਾਤੀਵਾਦ ਦੇ ਹਿਸਾਬ ਦੇ ਨਾਲ ਬਾਟੇ ਵੱਖਰੇ ਕਰਤੇ, ਭਾਂਡੇ ਵੱਖਰੇ ਕਰਤੇ, ਥਾਲੀਆਂ ਵੱਖਰੀਆਂ, ਕੌਲੀਆਂ ਵੱਖਰੀਆਂ, ਚਮਚੇ ਵੱਖਰੇ, ਇੱਕ ਗੁਰੂ ਘਰ ਇੱਧਰ ਇੱਕ ਸਾਹਮਣੇ। ਚੜੋ ਖੱਤੀ ਜਾਤੀਵਾਦ ਦੇ ਗੁਰਦੁਆਰੇ। ਤੇ ਗੁਰੂ ਸਾਹਿਬ ਸਾਨੂੰ ਇਦਾਂ ਵੰਡ ਕੇ ਗਏ ਜਾਤੀਵਾਦ ਚ, ਹਿੰਦੂ ਤੁਰਕ ਕੋ ਰਾਫਸੀ ਮਾਨਸਫੀ ਮਾਨਸ ਕੀ ਜਾਤ ਸਭ ਏਕੇ ਪਹਿਚਾਨ ਬੋ। ਸਿੱਖੋ ਮਹਾਰਾਜ ਦੀ ਬਾਣੀ ਕਹਿੰਦੀ ਏਕ ਪਿਤਾ ਏਕਸ ਕੇ ਹਮ ਬਾਲਕ ਤੂੰ ਮੇਰਾ ਗੁਰ ਹਾਈ। ਸਾਡਾ ਬੇੜਾ ਗਰਕ ਹੀ ਉਹਨਾਂ ਚਿਰ ਹੈ ਜਿੰਨਾ ਚਿਰ ਅਸੀਂ ਸਿੱਖ ਜਾਤੀਵਾਦ ਦੇ ਵਿੱਚ ਫਸਿਆ ਵਾ।